ਅੱਜ ਦਾ ਦਿਨ ਮੇਰੇ ਵਾਸਤੇ ਬਹੁਤ ਹੀ ਸਪੈਸ਼ਲ ਦਿਨ ਸੀਗਾ, ਬਹੁਤ ਹੀ ਜ਼ਰੂਰੀ ਦਿਨ ਸੀਗਾ, ਕਿਉਂਕਿ ਮੇਰੀ ਦੁਨੀਆ, ਮੇਰਾ ਸਭ ਕੁਛ, ਜਾਣੀ ਕਿ ਅੱਜ ਸਾਡੇ ਬੇਟੇ Loveneet kailey ਦਾ ਜਨਮਦਿਨ ਆ। ਤਾਂ ਸਵੇਰ ਦਾ ਟਾਈਮ ਵੱਜ ਚੁੱਕੇ ਆ ਜੀ 6। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਮਿਲਾਵਾਂਗੀ ਬਰਥਡੇ ਬੁਆਏ ਨਾਲ, ਜਾਣੀ ਕਿ Loveneet kailey, ਮੇਰਾ ਬੇਟਾ। ਇਹ ਹਲੇ ਹੁਣੇ ਸੁੱਤਾ ਉੱਠਿਆ ਆ ਤੇ ਸਭ ਤੋਂ ਪਹਿਲਾਂ ਮੈਂ ਇਹਨੂੰ ਨਲਾਵਾਂਗੀ, ਤਿਆਰ ਕਰਾਂਗੀ, ਫਿਰ ਮੈਂ ਇਹਨੂੰ ਲੈ ਕੇ ਜਾਵਾਂਗੀ ਜੀ ਨੀਚੇ। ਤੇ ਲਵ ਨੂੰ ਨਲਾ ਕੇ ਮੈਂ ਲੈ ਆਈ ਸੀਗੀ ਨੀਚੇ। ਇਹ ਇੱਥੇ ਰਹਿ ਕੇ ਬਹੁਤ ਖੁਸ਼ ਹੁੰਦਾ ਹੈ ਸਾਡੇ ਚਾਚਾ ਜੀ ਨਾਲ। ਤੇ ਇਹਨੂੰ ਅਸੀਂ ਲੈ ਕੇ ਦਿੱਤਾ ਸੀਗਾ ਛੋਟਾ ਜਿਹਾ ਬੋਲਟ ਵਾ, ਬੱਚਿਆਂ ਵਾਲਾ ਖਿਡੌਣਾ ਸੀਗਾ। ਇਹ ਪਹਿਲਾਂ ਪਹਿਲਾਂ ਡਰਦਾ ਬਹੁਤ ਸੀਗਾ ਕਿ ਇਹ ਪਤਾ ਨਹੀਂ ਮੈਨੂੰ ਕੀ ਦੇ ਦਿੱਤਾ, ਤੇ ਹੌਲੀ ਹੌਲੀ ਇਹਨੂੰ ਅਸੀਂ ਆਦਤ ਪਾਤੀ ਇਹਦੇ 'ਤੇ ਬੈਠਣ ਦੀ। ਹੁਣ ਇਹ ਉਹਨਾਂ ਖੇਡਦਾ ਰਹਿੰਦਾ ਆ ਤੇ ਜਾਣੀ ਕਿ ਇਹਦੇ ਪਿੱਛੇ ਪਿੱਛੇ ਰਹਿਣਾ ਪੈਂਦਾ। ਹਾਲੇ ਇਹ ਬਹੁਤ ਛੋਟਾ ਆ, ਇਹਨੂੰ ਹਾਲੇ ਇੰਨੀ ਆਦਤ ਨਹੀਂ ਹੈਗੀ ਇਕੱਲੇ ਰਹਿਣ ਦੀ। ਸੋ ਖੇਡ ਖੂਡ ਕੇ ਲਵ ਸੌਂ ਗਿਆ ਸੀਗਾ ਤੇ ਟਾਈਮ ਵੱਜ ਚੁੱਕੇ ਨੇ ਸ਼ਾਮ ਦੇ 4 ਤੇ ਅਸੀਂ ਵੀ ਲੱਗੇ ਹਾਂ ਜੀ ਆਪਣੀ ਡੈਕੋਰੇਸ਼ਨ ਤਿਆਰ ਕਰਨ, ਕਿਉਂਕਿ ਲਵ ਜਦੋਂ ਜਾਗਦਾ ਹੁੰਦਾ ਉਦੋਂ ਕੁਛ ਨਹੀਂ ਕਰਨ ਦਿੰਦਾ ਕਿ ਤੁਹਾਨੂੰ ਪਤਾ ਹੀ ਛੋਟੇ ਛੋਟੇ ਬੱਚੇ ਪਿੱਛੇ ਪਿੱਛੇ ਘੁੰਮਦੇ ਹੀ ਰਹਿੰਦੇ ਆ। ਤੇ ਇਹ ਮੈਂ ਬਾਜ਼ਾਰ ਤੋਂ ਸਮਾਨ ਲੈ ਕੇ ਆਈ ਸੀਗੀ ਡੈਕੋਰੇਸ਼ਨ ਵਾਸਤੇ। ਤੇ ਮੌਸਮ ਬਾਹਰ ਬਹੁਤ ਖਰਾਬ ਹੋ ਗਿਆ ਸੀਗਾ, ਹਵਾ ਬਹੁਤ ਜ਼ਿਆਦਾ ਚੱਲਦੀ ਪਈ ਸੀਗੀ, ਜਿੱਦਾਂ ਜਾਣੀ ਕਿ ਮੀਂਹ ਦੀ ਸੰਭਾਵਨਾ ਬਣ ਗਈ ਸੀਗੀ। ਤੇ ਸ਼ਾਮ ਤੱਕ ਪਤਾ ਨਹੀਂ ਕਿੱਦਾਂ ਹੋਣੀ ਸੀਗੀ, ਮੀਂਹ ਆ ਆ ਹੀ ਜਾਣਾ ਸੀਗਾ ਵੈਸੇ ਤੇ, ਕਿਉਂਕਿ ਬੱਦਲ ਬਹੁਤ ਜ਼ਿਆਦਾ ਹੋ ਗਿਆ ਸੀਗਾ। ਤੇ ਅਸੀਂ ਫਿਰ ਵੀ ਮਨ ਵਿੱਚ ਡਰ ਲੈ ਕੇ ਡੈਕੋਰੇਸ਼ਨ ਕਰਦੇ ਰਹੇ ਸੀਗੇ। ਤੇ ਅਸੀਂ ਲੱਗੇ ਹਾਂ ਜੀ ਡੈਕੋਰੇਸ਼ਨ ਕਰਨ ਤੇ ਸਾਡੇ ਬਲੂਨਸ ਜਿਹੜੇ ਕਿ ਅਸੀਂ ਫੁਲਾ ਲਏ ਸੀਗੇ। ਤੇ ਦੂਸਰੀ ਸਾਈਡ ਤੇ ਮੇਰੇ ਘਰ ਦੇ, ਜਾਣੀ ਕਿ ਲਵ ਦੇ ਨਾਨਕੇ ਆ ਗਏ ਆ, ਉਹਦੀਆਂ ਮਾਸੀਆਂ, ਤੇ ਇਹ ਮੇਰਾ ਭਾਣਜਾ ਆ ਤੇ ਉਹਦੀਆਂ ਮਾਸੀਆਂ ਵੀ ਆਈਆਂ ਆ। ਤੇ ਲਵ ਹੁਣ ਸੌਣ ਦੀ ਤਿਆਰੀ ਕਰਦਾ ਸੀਗਾ ਫੇਰ ਜਾਣੀ ਕਿ, ਤੇ ਫਿਰ ਉਹਨਾਂ ਨੇ ਆ ਕੇ ਇਹਨੂੰ ਉਠਾਲ ਦਿੱਤਾ। ਤੇ ਮੌਸਮ ਹਾਲੇ ਤੱਕ ਵੀ ਬਹੁਤ ਖਰਾਬ ਆ, ਹਾਲੇ ਤੱਕ ਵੀ ਹਵਾ ਜਿਹੜੀ ਹਨੇਰੀ ਆ ਉਹ ਬਹੁਤ ਜ਼ਿਆਦਾ ਚੱਲਦੀ ਪਈ ਆ। ਤੇ ਉਹਨਾਂ ਨੇ ਲਵ ਨੂੰ ਹੈਪੀ ਬਰਥਡੇ ਵਿਸ਼ ਕੀਤਾ ਤੇ ਉਹਨਾਂ ਦੇ ਮੂੰਹਾਂ ਵੱਲ ਦੇਖਦਾ ਕਿ ਮੈਨੂੰ ਕੀ ਕਹਿੰਦੀਆਂ ਆ। ਤੇ ਲਓ ਜੀ, ਬੱਦਲ ਬਹੁਤ ਜ਼ਿਆਦਾ ਹੋ ਗਿਆ ਆ ਫੇਰ ਦੁਬਾਰਾ, ਤੇ ਮੇਰੇ ਸੱਚੀ ਮਨ 'ਚ ਡਰ ਪੈ ਗਿਆ ਸੀਗਾ ਵੀ ਬਹੁਤ ਜ਼ਿਆਦਾ ਮੀਂਹ ਮਤਲਬ ਆਉਣ ਵਾਲਾ ਆ। ਤੇ ਆਪਾਂ ਚੱਲ ਗਏ ਸੀਗੇ ਸ਼ਹਿਰ ਕੁਝ ਸਮਾਨ ਲੈਣ ਵਾਸਤੇ ਤੇ ਮੀਂਹ ਬਹੁਤ ਜ਼ਿਆਦਾ ਪਿਆ, ਮੀਂਹ ਲਗਾਤਾਰ 3 ਘੰਟੇ ਪਿਆ। ਤੇ ਗਰਮੀ ਵੀ ਚਲੋ ਬਹੁਤ ਸੀ, ਚਲੋ ਠੀਕ ਮੌਸਮ ਵੀ ਠੀਕ ਹੋ ਗਿਆ, ਪਰ ਬਰਥਡੇ ਜਿਹੜਾ ਕਿ ਥੋੜ੍ਹਾ ਜਿਹਾ ਖਰਾਬ ਹੋ ਗਿਆ। ਤੋਂ ਘਰ ਸਾਨੂੰ ਆਉਂਦਿਆਂ ਨੂੰ ਵੱਜ ਚੁੱਕੇ ਸੀਗੇ 9। ਹਾਲੇ ਅਸੀਂ ਲਵ ਦਾ ਕੇਕ ਵੀ ਲੈਣਾ ਸੀਗਾ ਤੇ ਅਸੀਂ ਸਿੱਧਾ ਚੱਲ ਗਏ ਸੀਗੇ ਉਹ ਵਾਲੀ ਸ਼ੋਪ ਜਿੱਥੇ ਆਪਾਂ ਕੇਕ ਦਿੱਤਾ ਸੀ। ਸਗੋਂ ਭਾਈ ਨੇ ਸਾਨੂੰ ਫੋਨ ਕਰਕੇ ਬੁਲਾ ਲਿਆ ਸੀ, ਕੇਕ ਲੈ ਜਾਓ। ਤੇ ਕੇਕ ਦੀ ਜ਼ਿੰਮੇਵਾਰੀ ਮੈਂ ਦਿੱਤੀ ਸੀ ਸਾਡੇ ਚਾਚਾ ਜੀ ਨੂੰ ਤੇ ਉਹਨਾਂ ਨੇ ਮੈਨੂੰ ਹੀ ਸਰਪ੍ਰਾਈਜ਼ ਕਰ ਦਿੱਤਾ, ਕਿਉਂਕਿ ਕੇਕ ਜਿਹੜਾ ਕਿ ਉਹ ਬਹੁਤ ਹੀ ਸੋਹਣਾ ਬਣਿਆ ਸੀਗਾ, ਬਹੁਤ ਸੋਹਣਾ ਬਣਾਇਆ ਸੀਗਾ। ਤੇ ਮੈਂ ਵੀ ਇਹਨੂੰ ਫਸਟ ਟਾਈਮ ਹੀ ਦੇਖਿਆ ਹੈ ਕੇਕ ਨੂੰ ਤੇ ਬਹੁਤ ਹੀ ਸੋਹਣਾ ਸੀਗਾ। ਤੇ ਭਾਜੀ ਕੋਲ ਲਵ ਦਾ ਲਿਖਾਇਆ ਨਾਮ, ਤੇ ਨਾਮ ਲਿਖਾ ਕੇ ਅਸੀਂ ਕੇਕ ਲੈ ਕੇ ਚੱਲੇ ਹਾਂ ਹੁਣ ਘਰ। ਕੇਕ ਸੱਚੀ ਬਹੁਤ ਕਿਊਟ ਜਿਹਾ ਸੀਗਾ। ਅਸੀਂ ਜ਼ਿੰਮੇਵਾਰੀ ਚਾਚਾ ਜੀ ਨੂੰ ਦਿੱਤੀ, ਚਾਚਾ ਜੀ ਲੈ ਕੇ ਆਏ ਆ ਹੁਣ ਕੇਕ। ਲਵ ਦਾ ਇਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਆ, ਇਹ ਲਵ ਨੂੰ ਬਹੁਤ ਪਿਆਰ ਕਰਦੇ ਆ। ਤੇ ਚਲੋ ਜੀ, ਕੇਕ ਤਾਂ ਘਰੇ ਆ ਗਿਆ ਸੀਗਾ, ਪਰ ਮੌਸਮ ਨਹੀਂ ਹਾਲੇ ਤੱਕ ਠੀਕ ਹੋਇਆ ਸੀਗਾ।
ਹਵਾ ਬਹੁਤ ਚੱਲਦੀ ਪਈ ਸੀਗੀ। ਤੇ ਇੱਧਰ ਆਪਾਂ ਡੈਕੋਰੇਸ਼ਨ ਕੀਤੀ ਆ ਲਵ ਵਾਸਤੇ ਛੋਟੀ ਜਿਹੀ, ਤੇ ਮੈਂ ਵੀ ਹੋ ਗਈ ਸੀਗੀ ਰੈਡੀ। ਇਹ ਸੂਟ ਮੇਰੇ ਘਰ ਦੇ ਲੈ ਕੇ ਆਏ ਮੇਰੇ ਵਾਸਤੇ, ਅੱਜ ਮੈਂ ਉਹ ਪਾਇਆ ਆ, ਲਵ ਦੇ ਵੀ ਸੂਟ ਉਹੀ ਪਾਇਆ ਆ। ਤੇ ਇਹ ਜੀ ਸਾਡੇ ਹੈਗੇ ਜੀ ਬਾਬਾ ਜੀ, ਜਿਹਨੂੰ ਇਹਦੇ ਪਾਪਾ ਜੀ ਮੰਨਦੇ ਆ, ਅਸੀਂ ਸਾਰੇ ਮੰਨਦੇ ਆ। ਅਸੀਂ ਇਹਨਾਂ ਨੂੰ ਵੀ ਇਨਵਾਈਟ ਕੀਤਾ ਸੀਗਾ ਲਵ ਦੇ ਬਰਥਡੇ ਤੇ। ਸੋ ਹੁਣ ਅਸੀਂ ਟਾਈਮ ਹੋ ਗਿਆ ਜੀ ਕੇਕ ਕੱਟਣ ਦਾ, ਸਾਰਾ ਕੁਝ ਰੈਡੀ ਹੋ ਗਿਆ ਆ ਤੇ ਆਪਾਂ ਹੁਣ ਲੱਗਿਆ ਜੀ ਕੇਕ ਕੱਟ ਕਰਨ। ਬੱਦਲ ਬਹੁਤ ਜ਼ਿਆਦਾ ਹੋਇਆ ਪਿਆ ਸੀ ਬਾਹਰ ਤੇ ਬਿਜਲੀ ਤੇ ਮੀਂਹ ਬਹੁਤ ਜ਼ਿਆਦਾ ਮਤਲਬ ਆਪਣਾ ਜ਼ੋਰ ਦਿਖਾ ਰਿਹਾ ਸੀਗਾ। ਤੇ ਇਹ ਹੈ ਜੀ ਸਾਡੀ ਫੈਮਿਲੀ, ਆਪਾਂ ਸਾਰੇ ਜਾਣੇ ਹੋ ਗਏ ਆ ਜੀ ਹੁਣ ਇਕੱਠੇ, ਕਿਉਂਕਿ ਆਪਾਂ ਹੁਣ ਕੱਟਣਾ ਆ ਕੇਕ। ਤੇ ਪੱਖੇ ਵੀ ਲਗਾਣੇ ਸੀ, ਗਰਮੀ ਬਹੁਤ ਸੀਗੀ ਤੇ ਪਿੱਛੋਂ ਡੈਕੋਰੇਸ਼ਨ ਜਿਹੜੀ ਉੱਡਦੀ ਪਈ ਸੀਗੀ। ਸੋ ਸਾਰੇ ਜਾਣੇ ਕੇਕ ਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਏ ਸੀਗੇ ਵੀ ਬਹੁਤ ਸੋਹਣਾ ਕੇਕ ਆ। ਲਵ ਦੇ ਮਨ 'ਚ ਡਰ ਪੈ ਗਿਆ ਸੀਗਾ ਵੀ ਮੈਨੂੰ ਕਿੱਥੇ ਲੈ ਆਏ ਆ, ਕਿਉਂਕਿ ਹਾਲੇ ਛੋਟਾ ਕਰਕੇ ਉਹ ਡਰਦਾ ਬਹੁਤ ਆ ਕਿ ਮੈਂ ਕਿੱਥੇ ਆ ਗਿਆ ਆ। ਸੋ ਸਾਰੇ ਜਾਣੇ ਐਕਸਾਈਟਿਡ ਸੀ ਵੀ ਕਦੋਂ ਕੇਕ ਕੱਟ ਹੋਊਗਾ ਤੇ ਕਦੋਂ। ਲਵ ਨੂੰ ਵੀ ਹੁਣ ਨੀਂਦ ਆਉਂਦੀ ਪਈ ਸੀ, ਕਿਉਂਕਿ ਉਹ ਤੁਹਾਨੂੰ ਪਤਾ ਹੀ ਬੱਚਾ ਜਦੋਂ ਨੀਂਦ ਪਈ ਹੁੰਦਾ ਉਹ ਖੇਡਦਾ ਰਹਿੰਦਾ ਆ। ਤੇ ਲਵ ਮੇਰੇ ਤੋਂ ਵੀ ਬਹੁਤ ਜ਼ਿਆਦਾ ਰੋਂਦਾ ਪਿਆ, ਚੁੱਪ ਨਹੀਂ ਕਰਦਾ ਸੀ, ਇਸ ਕਰਕੇ ਫਿਰ ਆਪਾਂ ਚਾਚਾ ਜੀ ਨੂੰ ਫੜਾਤਾ ਸੀਗਾ। ਤੇ ਹੁਣ ਵਾਰੀ ਆ ਗਈ ਜੀ ਕੇਕ ਕੱਟਣ ਦੀ। ਤੇ ਇਹ ਹਰੇਕ ਚੀਜ਼ ਨੂੰ ਚੱਕ ਚੱਕ ਕੇ ਸਿੱਟਦਾ ਰਹਿੰਦਾ ਆ ਵੀ ਮੈਨੂੰ ਫਟਾਫਟ ਫੜਾਉਣ, ਤੇ ਹਰੇਕ ਚੀਜ਼ ਨੂੰ ਹੱਥ ਲਾਈ ਜਾਂਦਾ ਸੀ। ਕੇਕ ਦੇ ਉੱਤੇ ਗੁੱਡਾ ਬਣਿਆ ਸੀਗਾ, ਉਹਨੂੰ ਵੀ ਹੱਥ ਲਾਈ ਜਾਂਦਾ ਸੀਗਾ। ਸੋ ਨਾਈਫ ਦੇ ਨਾਲ ਲਵ ਨੇ ਫਾਈਨਲੀ ਕੇਕ ਕੱਟ ਕਰ ਹੀ ਦਿੱਤਾ। ਤੇ ਇਹਨੂੰ ਜ਼ਿਆਦਾ ਕੇਕ ਪਸੰਦ ਵੀ ਨਹੀਂ ਹੈਗਾ ਸ਼ਾਇਦ, ਕਿਉਂਕਿ ਇਹ ਜਿਹਨੂੰ ਕੋਈ ਵੀ ਖਿਲਾਉਂਦਾ ਮੂੰਹ 'ਚ ਕੱਢੀ ਜਾਂਦਾ ਸੀਗਾ। ਤੇ ਸਭ ਤੋਂ ਪਹਿਲਾਂ ਇਹਦੀ ਭੂਆ ਨੇ ਇਹਨੂੰ ਗਿਫਟ ਕੀਤਾ ਇੱਕ ਬਹੁਤ ਹੀ ਸੋਹਣੀ ਤੇ ਕਿਊਟ ਜਿਹੀ ਫੋਟੋ, ਜੋ ਕਿ ਲਵ ਦੇ ਮਤਲਬ ਕਿ ਜਨਮ ਦਿਨ ਦੇ ਨਾਲ ਹੀ ਆ। ਉੱਥੇ ਸਾਰਾ ਕੁਛ ਲਿਖਿਆ ਸੀ ਵੀ ਲਵ ਕਦੋਂ ਹੋਇਆ ਸੀ, ਕਦੋਂ ਕਿੱਥੇ ਹੋਇਆ ਸੀਗਾ, ਤੇ ਪਾਪਾ ਨਾਮ, ਮੰਮਾ ਨਾਮ। ਤੇ ਇਹ ਬਹੁਤ ਹੀ ਕਿਊਟ ਜਿਹਾ ਪਿਆਰਾ ਜਿਹਾ ਗਿਫਟ ਲਵ ਵਾਸਤੇ ਸੀਗਾ। ਸਾਰੇ ਹੀ ਲਵ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਗਿਫਟ ਲੈ ਕੇ ਆਏ ਸੀਗੇ। ਤੇ ਇਹ ਆ ਜੀ ਮੇਰੀ ਫੈਮਿਲੀ, ਜਾਣੀ ਕਿ ਲਵ ਦੀਆਂ ਮਾਸੀਆਂ। ਤੇ ਇੱਧਰ ਸਾਡੀ ਫੋਟੋ ਅਚਾਨਕ ਖਿੱਚੀ ਸੀਗੀ, ਇਸ ਕਰਕੇ ਉਹਨਾਂ ਨਾਲ ਸਾਰਿਆਂ ਨਾਲ ਸ਼ੇਅਰ ਕੀਤੀ ਆ। ਸੋ ਇਹ ਫੋਟੋ ਮੈਂ ਆਪ ਲਗਾਈ ਸੀਗੀ ਤੇ ਅਸੀਂ ਇਹਨਾਂ ਨਾਲ ਵੀ ਫੋਟੋ ਕਰਵਾਈ ਸੀਗੀ। ਲਵ ਨੇ ਕਿਸੇ ਕੋਲ ਕੇਕ ਹੀ ਨਹੀਂ ਖਾਧਾ। ਇਹ ਸਾਡੇ ਚਾਚਾ ਜੀ ਆ, ਇਹਨਾਂ ਦਾ ਬਹੁਤ ਪਿਆਰ ਆ। ਤੇ ਸਾਡੀ ਫੈਮਿਲੀ ਸਾਰੀ ਜਾਣੀ ਕਿ ਆਈ ਸੀਗੀ। ਤੇ ਇੰਨੀ ਗਰਮੀ ਜ਼ਿਆਦਾ ਹੋ ਗਈ ਸੀਗੀ ਤੇ ਬਾਹਰ ਮੀਂਹ ਵੀ ਜਿਹੜਾ ਕਿ ਹਾਲੇ ਤੱਕ ਵੀ ਪਈ ਜਾਂਦਾ ਸੀਗਾ। ਸੋ ਇਹ ਮੇਰੇ ਘਰ ਦੇ ਆ, ਮੇਰੀ ਫੈਮਿਲੀ ਆ। ਤੇ ਲਵ ਆਪਣੀ ਫੋਟੋ ਬੜੀ ਗੌਰ ਨਾਲ ਦੇਖਦਾ ਆ, ਹੱਥ ਵੀ ਮਾਰਦਾ ਸੀਗਾ ਉਹਦੇ ਤੇ। ਤੇ ਸਾਰੀਆਂ ਫੋਟੋਆਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ thank you so ਮੱਚ ਉਹਨਾਂ ਦਾ, ਜਿਨ੍ਹਾਂ ਨੇ ਬਹੁਤ ਹੀ ਸੋਹਣੇ ਸੋਹਣੇ ਲਵ ਵਾਸਤੇ ਗਿਫਟ ਲਿਆਂਦੇ। ਸੋ ਇਹ ਗਿਫਟ ਮੇਰੀ ਮੰਮੀ ਹੁਣੀ ਲੈ ਕੇ ਆਏ ਸੀਗੇ ਪੇਕਿਆਂ ਵੱਲੋਂ, ਤੇ ਆਹ ਸਾਡੇ ਚਾਚਾ ਜੀ ਹੁਣੀ ਦਿੱਤਾ ਸੀਗਾ। ਲਵ ਹੁਣ ਵੀ ਉਹਦੇ 'ਚ ਬਹੁਤ ਝੂਟੇ ਲੈਂਦਾ ਆ। ਤੇ ਇਹ ਕੇਕ ਜੋ ਸਾਰਿਆਂ ਨੇ ਬਹੁਤ ਪਸੰਦ ਕੀਤਾ ਸੀਗਾ। ਸੋ ਇੱਧਰ ਮਹਾਰਾਜ ਜੀ ਸੌਂ ਗਏ ਆ ਥੱਕ ਹਾਰ ਕੇ, ਇੰਨਾ ਰੋਇਆ ਸੀਗਾ, ਜਦੋਂ ਇਹ ਬਾਹਰ ਲੈ ਗਏ ਉਦੋਂ ਹੀ ਇਹਨੂੰ ਨੀਂਦ ਆ ਗਈ ਸੀਗੀ, ਸੋ ਸੌਂ ਗਿਆ ਸੀਗਾ ਇਹ। ਤੇ ਕੇਕ ਕੱਟ ਕੀਤਾ, ਸਾਰਿਆਂ ਨੂੰ ਖਿਲਾਇਆ, ਕਿਉਂਕਿ ਬਾਹਰ ਤਾਂ ਹਾਲੇ ਤੱਕ ਮੀਂਹ ਲੱਗਾ ਹੋਇਆ ਸੀ, ਬਾਹਰ ਫਿਰ ਅਸੀਂ ਨਹੀਂ ਗਏ ਸੀ, ਬਾਅਦ ਵਿੱਚ ਗਏ ਸੀਗੇ।
ਤੇ ਇਹ ਹੈ ਜੀ ਲਵ ਦਾ ਕੇਕ, ਜੋ ਕਿ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੀਗਾ। ਤੇ ਇਹ ਸੀ ਮੇਰਾ ਅੱਜ ਦਾ ਵਲੌਗ। ਲਵ ਦਾ ਪਹਿਲਾ ਬਰਥਡੇ ਆ, ਉਹਦੇ ਪਾਪਾ ਤੋਂ ਬਿਨਾਂ ਮਨਾਇਆ ਸੀ ਕਿਉਂਕਿ ਉਹ ਬਾਹਰ ਆ ਫੋਰਨ ਕੰਟਰੀ ਵਿੱਚ। ਅਸੀਂ ਸਭ ਤੋਂ ਆ ਪਹਿਲਾ ਸਾਡੇ ਘਰ 'ਚ ਪ੍ਰੋਗਰਾਮ ਆ ਕਿ ਉਹਨਾਂ ਦੇ ਮਗਰੋਂ ਮਨਾਇਆ ਆ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਆ, ਸੋ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਤੇ thank you so ਮੱਚ ਮੇਰੀ ਵੀਡੀਓ ਦੇਖਣ ਵਾਸਤੇ। ਇਹ ਸੀ ਮੇਰੇ ਬੇਟੇ ਲਵਨੀਤ ਕੈਲੇ ਦਾ ਜਨਮ ਦਿਨ ਦਾ ਪਹਿਲਾ ਵਲੌਗ ਤੇ ਸਪੋਰਟ ਜ਼ਰੂਰ ਕਰਿਓ।